ਮਨ ਮੂਰਖ ਅਜਹੂ ਨਾ ਸਮਝਤ, ਨਾਨਕ ਭੋਜਲ ਪਾਰ ਪਰੈ, ਜੋ ਗਾਵੇ ਪ੍ਰਭ ਕੇ ਗੀਤ, ਜੋ ਗਾਵੇ ਪ੍ਰਭ ਕੇ ਗੀਤ।
ਧੰਨ ਧੰਨ ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਤਾਬਦੀ, ਜੋ ਕਿ ਅੱਜ ਪੱਚੀ ਤਰੀਕ ਹੈ ਔਰ ਅੱਜ ਸ਼ਹੀਦੀ ਦਿਹਾੜਾ ਵੀ ਹੈਗਾ, ਤੇ ਸਾਰੀਆਂ ਸੰਗਤਾਂ ਨੇ ਮਿਲ ਜੁਲ ਕੇ ਵੀਹ ਤਰੀਕ ਤੋਂ ਇੱਥੇ ਸਮਾਗਮ ਚੱਲ ਰਹੇ ਸੀ ਲਾਲ ਕਿਲੇ ਤੇ ਗੁਰੂ ਸਾਹਿਬ ਦੀ ਸ਼ਤਾਬਦੀ ਨੂੰ ਸਮਰਪਿਤ। ਤੇ ਉਹ ਸਮਾਗਮ ਲਗਾਤਾਰ ਬੀਬੀਆਂ ਦਾ ਰੋਲ ਬੜਾ ਵੱਡਾ ਰਿਹਾ ਇਹਦੇ ਵਿੱਚ। ਬੀਬੀਆਂ ਨੇ ਲਗਾਤਾਰ ਕੀਰਤਨ ਕੀਤੇ ਔਰ ਬਹੁਤ ਸਾਰੇ ਬੀਬੀਆਂ ਦੇ ਜੱਥੇ ਇਕੱਠੇ ਆ ਕੇ ਇੱਥੇ ਕੀਰਤਨ ਕਰਦੇ ਰਹੇ ਨੇ, ਗੁਰੂ ਸਾਹਿਬ ਨੂੰ ਸਮਰਪਿਤ ਬਾਣੀ ਦਾ ਗਾਇਨ ਕੀਤਾ, ਨੌਵੇਂ ਮਹੱਲੇ ਦੇ ਸ਼ਲੋਕ ਪੜ੍ਹੇ। ਤੇ ਮੈਂ ਉਹਨਾਂ ਭੈਣਾਂ ਵੀਰਾਂ ਸਭ ਦੇ ਧੰਨਵਾਦੀ ਹਾਂ ਔਰ ਖਾਸ ਕਰਕੇ ਜਿਹੜੇ ਗੱਤਕੇ ਦੇ ਇੱਥੇ ਜੋਹਰ ਦਿਖਾਏ ਗਏ, ਪ੍ਰਦਰਸ਼ਨ ਦਿਖਾਏ ਗਏ, ਮੈਂ ਉਹਨਾਂ ਵੀਰਾਂ ਦੇ ਵੀ ਧੰਨਵਾਦੀ ਹਾਂ। ਨਿੱਕੇ ਨਿੱਕੇ ਬੱਚਿਆਂ ਨੇ ਵੀ ਕੀਰਤਨ ਕੀਤਾ, ਮੈਂ ਉਹਨਾਂ ਦੀ ਵੀ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਰਿਆਂ ਨੇ ਇੱਥੇ ਆ ਕੇ ਸ਼ਮੂਲੀਅਤ ਕੀਤੀ ਔਰ ਸਭ ਨੇ ਆ ਕੇ ਸ਼ਹੀਦੀ ਸ਼ਤਾਬਦੀ ਦੇ ਵਿੱਚ ਨਮਨ ਹੋਏ ਗੁਰੂ ਸਾਹਿਬ ਨੂੰ ਤੇ ਹਿੱਸਾ ਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲਾਲ ਕਿਲੇ ਦੇ ਵਿੱਚ ਸਾਰੇ ਸੰਗਤ ਆਪਣੀ ਮੀਰਾ ਇਨਕਲੇਵ ਦੀ ਲੈ ਕੇ ਆਏ ਹਾਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਪੁਰਬ ਬੜੇ ਹੀ ਹਰਸ਼ੋ ਉਤਸ਼ਾਹ ਉਲਾਸ ਨਾਲ, ਬੜੇ ਹੀ ਵੱਡੇ ਪੱਧਰ ਦੇ ਉੱਤੇ ਦਿੱਲੀ ਸਰਕਾਰ ਕਮੇਟੀ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਮਿਲ ਕਰਕੇ ਇਕਜੁੱਟ ਹੋ ਕੇ ਮਨਾ ਰਹੇ ਹਨ। ਅਸੀਂ ਬਹੁਤ ਖੁਸ਼ ਹਾਂ ਕਿ ਪਹਿਲੀ ਵਾਰ ਇਹ ਇਤਿਹਾਸ 'ਚ ਹੋਇਆ ਹੈ ਕਿ ਦਿੱਲੀ ਸਰਕਾਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਕਦਮ ਨਾਲ ਕਦਮ ਮਿਲਾ ਕੇ ਇਹ ਉਪਰਾਲੇ ਕੀਤੇ ਹਨ। ਸੋ ਬਹੁਤ ਵਧੀਆ ਲੱਗ ਰਿਹਾ ਹੈ। ਦਿੱਲੀ ਵਾਸੀਆਂ ਨੂੰ ਬਹੁਤ ਬਹੁਤ ਦੂਰੋਂ ਸੰਗਤਾਂ ਆਈਆਂ ਹਨ ਇਹ ਉਪਰਾਲੇ ਵੇਖਣ ਵਾਸਤੇ। ਅਸੀਂ ਬਹੁਤ ਬਹੁਤ ਧੰਨਵਾਦ ਹਾਂ। ਵਾਹਿਗੁਰੂ ਜੀ ਕਾ ਮਨ ਮੂਰਖ ਅਜਹੂ ਨਾ ਸਮਝਤ, ਨਾਨਕ ਭੋਜਲ ਪਾਰ ਪਰੈ, ਜੋ ਗਾਵੇ ਪ੍ਰਭ ਕੇ ਗੀਤ, ਜੋ ਗਾਵੇ ਪ੍ਰਭ ਕੇ ਗੀਤ।
ਧੰਨ ਧੰਨ ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਤਾਬਦੀ, ਜੋ ਕਿ ਅੱਜ ਪੱਚੀ ਤਰੀਕ ਹੈ ਔਰ ਅੱਜ ਸ਼ਹੀਦੀ ਦਿਹਾੜਾ ਵੀ ਹੈਗਾ, ਤੇ ਸਾਰੀਆਂ ਸੰਗਤਾਂ ਨੇ ਮਿਲ ਜੁਲ ਕੇ ਵੀਹ ਤਰੀਕ ਤੋਂ ਇੱਥੇ ਸਮਾਗਮ ਚੱਲ ਰਹੇ ਸੀ ਲਾਲ ਕਿਲੇ ਤੇ ਗੁਰੂ ਸਾਹਿਬ ਦੀ ਸ਼ਤਾਬਦੀ ਨੂੰ ਸਮਰਪਿਤ। ਤੇ ਉਹ ਸਮਾਗਮ ਲਗਾਤਾਰ ਬੀਬੀਆਂ ਦਾ ਰੋਲ ਬੜਾ ਵੱਡਾ ਰਿਹਾ ਇਹਦੇ ਵਿੱਚ। ਬੀਬੀਆਂ ਨੇ ਲਗਾਤਾਰ ਕੀਰਤਨ ਕੀਤੇ ਔਰ ਬਹੁਤ ਸਾਰੇ ਬੀਬੀਆਂ ਦੇ ਜੱਥੇ ਇਕੱਠੇ ਆ ਕੇ ਇੱਥੇ ਕੀਰਤਨ ਕਰਦੇ ਰਹੇ ਨੇ, ਗੁਰੂ ਸਾਹਿਬ ਨੂੰ ਸਮਰਪਿਤ ਬਾਣੀ ਦਾ ਗਾਇਨ ਕੀਤਾ, ਨੌਵੇਂ ਮਹੱਲੇ ਦੇ ਸ਼ਲੋਕ ਪੜ੍ਹੇ। ਤੇ ਮੈਂ ਉਹਨਾਂ ਭੈਣਾਂ ਵੀਰਾਂ ਸਭ ਦੇ ਧੰਨਵਾਦੀ ਹਾਂ ਔਰ ਖਾਸ ਕਰਕੇ ਜਿਹੜੇ ਗੱਤਕੇ ਦੇ ਇੱਥੇ ਜੋਹਰ ਦਿਖਾਏ ਗਏ, ਪ੍ਰਦਰਸ਼ਨ ਦਿਖਾਏ ਗਏ। ਮੈਂ ਉਹਨਾਂ ਵੀਰਾਂ ਦੀ ਵੀ ਧੰਨਵਾਦੀ ਹਾਂ। ਨਿੱਕੇ ਨਿੱਕੇ ਬੱਚਿਆਂ ਨੇ ਵੀ ਕੀਰਤਨ ਕੀਤਾ, ਮੈਂ ਉਹਨਾਂ ਦੀ ਵੀ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਰਿਆਂ ਨੇ ਇੱਥੇ ਆ ਕੇ ਸ਼ਮੂਲੀਅਤ ਕੀਤੀ ਔਰ ਸਭ ਨੇ ਆ ਕੇ ਸ਼ਹੀਦੀ ਸ਼ਤਾਬਦੀ ਦੇ ਵਿੱਚ ਨਮਨ ਹੋਏ ਗੁਰੂ ਸਾਹਿਬ ਨੂੰ ਤੇ ਹਿੱਸਾ ਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲਾਲ ਕਿਲੇ ਦੇ ਵਿੱਚ ਸਾਰੇ ਸੰਗਤ ਆਪਣੀ ਮੀਰਾ ਇਨਕਲੇਵ ਦੀ ਲੈ ਕੇ ਆਏ ਹਾਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਪੁਰਬ ਬੜੇ ਹੀ ਹਰਸ਼ੋ ਉਤਸ਼ਾਹ ਉਲਾਸ ਨਾਲ ਬੜੇ ਹੀ ਵੱਡੇ ਪੱਧਰ ਦੇ ਉੱਤੇ ਦਿੱਲੀ ਸਰਕਾਰ ਕਮੇਟੀ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਮਿਲ ਕਰਕੇ ਇਕਜੁੱਟ ਹੋ ਕੇ ਮਨਾ ਰਹੇ ਹਨ। ਅਸੀਂ ਬਹੁਤ ਖੁਸ਼ ਹਾਂ ਕਿ ਪਹਿਲੀ ਵਾਰ ਇਹ ਇਤਿਹਾਸ ਹੋਇਆ ਹੈ ਕਿ ਦਿੱਲੀ ਸਰਕਾਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਕਦਮ ਨਾਲ ਕਦਮ ਮਿਲਾ ਕੇ ਇਹ ਉਪਰਾਲੇ ਕੀਤੇ ਹਨ। ਸੋ ਬਹੁਤ ਵਧੀਆ ਲੱਗ ਰਿਹਾ ਹੈ। ਦਿੱਲੀ ਵਾਸੀਆਂ ਨੂੰ ਬਹੁਤ ਬਹੁਤ ਦੂਰੋਂ ਸੰਗਤਾਂ ਆਈਆਂ ਹਨ ਇਹ ਉਪਰਾਲੇ ਵੇਖਣ ਵਾਸਤੇ। ਅਸੀਂ ਬਹੁਤ ਬਹੁਤ ਧੰਨਵਾਦ ਹਾਂ। ਵਾਹਿਗੁਰੂ ਜੀ ਕਾ।